ਅਭੀ ਆ ਚਾਰੇ ਨੇ। ਉਹਨਾਂ ਫੜ, ਉਹਨਾਂ ਫੜਦਾ ਨੂੰ।
ਇੱਕ ਫੰਡਰ ਹੈ।
ਫੰਡਰਾ ਤਿੰਨ ਗੱਭਣਾਂ ਨੇ।
ਚੱਲ ਤੂੰ ਫੰਡਰ ਹੀ ਮੰਨਣਾ
ਕੀ ਫੰਡਰਾ?
ਬਾਈ, ਪੱਕਾ ਨਹੀਂ ਕਹਿੰਦਾ ਮੈਂ, ਐਵੇਂ ਤੈਨੂੰ ਕਹਿਦਾ ਅਗਲੇ ਨੇ ਕਿਹਾ ਹੈਗਾ ਹੈਂ।
ਬਾਈ, ਜਮੇ ਹੀ ਫੰਡਰਾਂ ਨੇ ਤਾਂ ਇਹਦਾ ਜਮੀ ਫੰਡਰਾਂ ਨੇ ਯਾਰ,
ਇੱਕ ਫੰਡਰ ਮੰਨ ਕੇ ਲੈਣੀ, ਤਿੰਨ ਗੱਭਣ।
ਇਹ ਤਾਂ ਜਮਾ ਫੰਡਰਾਂ ਨੇ। ਸੁਣ ਲੈ ਗੱਲ, ਇੱਕੋ ਹੀ ਦੱਸ ਦੇ ਕਿੱਥੇ ਵੇਚਣੀਆਂ ਨੇ। 18 ਨੂੰ ਛੱਡ,
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ। ਆਪਾਂ ਨੂੰ ਤਾਂ ਐਂ ਵੀ ਗਾਹਾਂ ਨੂੰ ਅਗਲਾ ਹੁੰਦਾ ਹੁੰਦਾ ਜਾਂਦਾ ਰਹਿੰਦਾ,
ਸਹੀ ਗੱਲ ਦੱਸ ਬੱਗੇ ਯਾਰ,
ਇਹ ਬੱਗੇ
ਗਾਹਾਂ ਨੂੰ
ਦੇਣ ਵਾਲੀ ਗੱਲ ਕਰ।
ਤੇਰੇ ਗਾਹਕ ਬਣਨਾ
ਅਗਲਾ ਆਉਂਦਾ ਜਾਂਦਾ ਰਹਿੰਦਾ।
10,000 ਨੂੰ ਦਿੰਨੇ, 11 ਨੂੰ ਦਿੰਨੇ,
ਨਾ ਜੀ, ਮੈਨੂੰ ਆਪ ਨੂੰ ਵੀ ਕੋਈ ਬਣੇ ਨਾ, ਰੋਟੀ ਦਾ ਬਣੇ ਨਾ,
ਫਿਰ ਤੂੰ ਇੱਕੋ ਹੀ ਦੱਸ ਦੇ, ਇੱਕੋ ਹੀ ਦੱਸ ਦੇ,
ਫੇਰ ਤੂੰ ਸਹੀ ਗੱਲ ਦੱਸ ਬਸ ਆਪੀ।
ਆਪ ਨੂੰ ਰੋਟੀ ਬਣੇ।
ਇੱਥੋਂ ਦੱਸ, ਇੱਥੋਂ ਦੱਸ ਕੀ ਗੱਲ ਆ ਬਸ।
ਇੱਕੋ ਹੀ ਦੱਸ ਦੇ।
ਇੱਕੋ ਹੀ ਦੱਸਦਾ ਫਿਰ
ਬਸ ਵੀ ਯਾਰ ਅੱਗੇ ਪੱਟੀ ਚ ਹੀ ਦੇਣੀ ਆ, ਤੈਨੂੰ ਪਤਾ ਪੱਟੀ ਚ ਕੀ ਬਣਨਾ ਕਰਨਾ,
ਸਾਨੂੰ ਪਤਾ।
16-16 ਹਜ਼ਾਰ ਨੂੰ ਦੇ ਦਾਂਗੇ ਮੈਂ,
ਉਵੇਂ ਹੀ ਆਪਾਂ ਦੇਣੀ ਆ।
ਲੈ ਮੈਂ ਵੀ ਇੱਕੋ ਹੀ ਦੱਸ ਕੇ ਜਾਣਾ ਤੈਨੂੰ।
ਕੱਚੀ ਪੱਲੀ ਗੱਲ ਆ ਯਾਰ। ਨਹੀਂ, ਮੈਂ ਕਿਹਾ, ਮੈਂ ਤਾਂ ਤੈਨੂੰ ਇੱਕੋ ਹੀ ਦੱਸਤਾ।
ਉਹਨਾਂ ਬੱਕਰੀਆਂ ਪਾ 12,500 ਨੂੰ
ਨਹੀਂ, ਮੈਂ ਕਿਹਾ
ਦੇ ਦੇ ਇਕੱਠੀਆਂ, ਸਾਡੀ ਵੀ ਰੋਟੀ ਬਣੂ ਗਰੀਬਾਂ ਦੀ।
ਨਹੀਂ, ਮੈਂ ਕਿਹਾ ਲੈ ਰੋਟੀ, ਮੈਂ ਕਹਿੰਦਾ ਸਭ ਦੀ ਬਣੀ ਰੋਟੀ।
ਜਦ ਸ਼ਰਮ ਯਾਰ ਇਹਨੇ ਗਾਹਾਂ ਵੇਚਣੇ
ਭਾਈ ਖਰਚਾ ਵੀ ਪੈ ਜਾਣਾ
13,000 ਨੂੰ ਦੇ ਯਾਰ,
ਲੱਗੇ ਯਾਰ ਦੋ ਪੈਸੇ
ਨਹੀਂ, ਮੈਂ ਕਿਹਾ
13 ਨੂੰ।
ਵੀ ਕੋਈ ਚਾਹੀਦੇ ਨੇ।
ਬਾਈ, ਆਪਾਂ ਇੱਕ ਗੱਲ ਤੁਹਾਡੀ ਸਮਝ ਗਏ ਸੀ, ਆਪਾਂ ਇਹਨੂੰ ਮੁੱਲ ਹੀ ਇਹੋ ਜਿਹਾ ਕਰਿਆ। ਫਿਰ ਮੈਂ ਤੁਹਾਨੂੰ ਇੱਕੋ
ਇਹਨੇ ਕਿਹੜਾ ਕਰੇ ਕੱਢ ਲਾਉਣੀਆਂ
ਉਹ ਬਾਈ, ਕੀ
ਗੱਲ ਦੱਸਤੀ,
ਨੇ ਇਹ।
ਗੱਲ ਆ ਯਾਰ,
ਜੇ ਮੈਂ 25 25 ਦੇ ਦੇਖ ਵੀਰੇ, ਮੇਰੀ ਗੱਲ ਸੁਣ ਲੈ,
ਉਹਨੇ ਵੀ ਅਸੀਂ ਵੀ ਖੁਦੀਆਂ ਮੂਹਰੇ ਕੱਲ ਨੂੰ ਵੇਚਣੀਆਂ ਵੀ ਨੇ ਅਸੀਂ।
ਅਸੀਂ ਵੀ ਕਹਾ ਜੇ ਕਿ ਸਾਡੇ ਮੂਹਰੇ ਫੇਰ ਕਰ ਦੂਏ।
ਜਿਹੜਾ ਤਾਂ ਆਪਾਂ ਊਂ ਵੇਚਣੀ ਇੱਕ
ਇੱਕ ਤਾਂ ਜਮਾ ਫੰਡਰ ਬੱਕਰੀ ਆ, ਦੇਖ ਲੈ ਕਿੰਨੇ ਕੁ ਦੀ ਕੱਪ ਦੀ ਬੱਕਰੀ।
ਇਹਨਾਂ ਨੇ ਵੇਚਣੀਆਂ ਨੇ।
ਜੇ ਤਾਂ ਯਾਰ ਬਾਈ
ਫਿਰ ਤੇਰੇ ਨਾਲ ਹੀ ਉਹ ਵੀ ਉਨੇ ਚ ਹੀ ਜਾਂਦੀ, ਇਹ ਵੀ ਦੇਖ ਲੈ ਕੱਪ ਦੀ ਬੱਕਰੀ।
ਨਹੀਂ ਨਹੀਂ
ਉਹ ਵੀ ਦੇਖ ਬੱਗੇ,
13,000 ਨੂੰ ਦਿੰਨਾ
ਨਹੀਂ ਨਹੀਂ
ਉਹ ਵੀ ਦੇਖ ਬਾਈ, ਤੂੰ ਵੀ ਦੇਖ।
ਯਾਰ ਬਾਈ, ਯਾਰ ਜਿਹੜੀ ਤੁਹਾਨੂੰ ਕੋਈ
ਰਾਜੂ ਨੇ ਕਿੰਨਾ ਆਖਿਆ?
ਲੈ ਹੋ ਗਈਆਂ ਬਸ, 13.5 ਨੂੰ ਹੋ।
16 13।
ਨਹੀਂ, ਮੈਂ ਕਿਹਾ
ਬਸ
ਹੁਣ ਤਾਂ ਕਸਰ ਨਹੀਂ।
ਮੇਰੀ ਗੱਲ ਸੁਣ ਲਾ, ਭਾਵੇਂ ਦੀ ਆਪਾਂ ਨੂੰ 5 5 5 500 ਹੀ ਬਣ ਜੇ, ਆਪਣਾ ਤਾਂ ਇਹ ਮਤਲਬ ਹੈ ਬਾਈ।
ਠੀਕ ਆ, ਹੁਣ ਟਾਈਟ ਹੋ ਜਾਊ ਕੰਮ।
ਫਿਰ ਜਾਈਏ
ਭਾਈ ਚੱਲ ਕਈ ਵਾਰ ਨਵਾਂ ਪੁਰਾਣਾ ਵੀ ਹੋ ਜਾਂਦਾ ਮਾਲ,
ਨਾ ਗਾਹਾਂ
ਜਾਈਏ
ਨਵਾਂ ਪੁਰਾਣਾ ਤਾਂ ਯਾਰ ਆਪਾਂ ਉਹ
ਮੂਰੇ ਹੋ ਜਾਣਾ ਪਰ ਨਵਾਂ ਪੁਰਾਣਾ ਹੋ ਜੇ
ਮੈਂ ਤੇਰੀ ਇੱਜ਼ਤ ਕਰਿਆ
ਦੇਖੋ, ਮੇਰੀ ਵੀ ਬਾਈ ਆਹੀ ਗੱਲ ਆ ਯਾਰ
ਫੇਰ ਵੀ ਹੋ ਜਾਂਦਾ।
ਜਾਈਏ ਫਿਰ।
ਵੀ ਜੇ ਆਪਣੇ ਕੋਲੇ ਆਉਣਗੀਆਂ ਤਾਂ ਆਪਾਂ ਦੀ 500 ਨੇ ਫੜਾ ਦੇਗੇ,
ਬਸ ਰਾਜੂ ਫਿਰ।
ਹੈਂ
ਬਸ ਠੀਕ ਆ ਯਾਰ, ਫਿਰ ਐਂ ਆਪਾਂ ਵੀ ਕਿਹੜਾ ਦੇਣੀ
ਤੁਹਾਨੂੰ ਵੀ 500 ਬਣ ਜੇ ਵਿਚਾਰੇ।
13.5 ਨੂੰ ਦਿੰਨਾ।
ਨਹੀਂ, ਮੈਂ ਕਿਹਾ ਹੋਣਗੀਆਂ ਨਹੀਂ ਐ, ਫਿਰ ਮੈਨੂੰ ਵੀ ਮਾੜਾ ਮੋਟਾ ਰੋਟੀ ਬਣੇ ਨਾ।
ਦੇਣੀ ਆ ਚੀਜ਼।
ਇੱਕੋ ਹੀ ਦੱਸ ਦੇ ਰੋਟੀ ਕਿੱਥੇ ਬਣਦੀ ਹੈ, ਕਿੱਥੇ ਬਣਦੀ ਹੈ ਰੋਟੀ?
ਭਾਈ ਖਰਚਾ ਵੀ ਪੈ ਜਾਣਾ।
ਹੁਣ ਯਾਰ ਬੱਕਰੀ ਇੱਕ ਉਹ ਵੀ ਦੇਖ ਲਾ, ਇੱਕ ਇੱਕ ਮਿੰਟ, ਉਹ ਬੱਕਰੀ ਵਿੱਚ ਆਈ ਵੀ ਆ, ਉਹ ਬੱਕਰੀ ਵਿੱਚ ਆਈ ਵੀ ਆ, ਉਹ ਵੀ ਬੱਕਰੀ ਬਾਹਰ ਕੱਢਤੀ।
ਰੋਟੀ ਕਿੱਥੇ ਬਣਦੀ ਹੈ ਤੇਰੀ? ਰੋਟੀ ਤੇਰੀ ਕਿੱਥੇ ਬਣਦੀ ਹੈ? 14 ਨੂੰ ਦਿੰਨਾ, 14 ਨੂੰ ਦਿੰਨਾ, ਬਹੁਤੀਆਂ ਗੱਲਾਂ ਛੱਡ,
ਮੇਰੀ ਤਾਂ ਗੱਲ ਸੁਣ ਲੈ। 14 ਦੀਆਂ ਕਰ ਦੇ ਯਾਰ। ਹੈਂ?
ਆਉਣ ਦੇ।
ਨਹੀਂ ਨਹੀਂ ਨਹੀਂ,
14 ਨੂੰ ਦਿੰਨਾ। ਚਲੋ ਮੁੰਡਿਆ ਹੋਰ ਲਵਾਂਗੇ ਬੱਕਰੀਆਂ।
ਰਾਜੂ ਉਰੇ ਆ।
ਨਾ ਹੈਗੀਆਂ ਬੱਕਰੀਆਂ ਨਿਗਾਹ 'ਚ ਹੁਣ ਮੇਰੇ, ਹੁਣ ਕਰਾ ਦੇਣਾ।
ਅਗਰ ਮੰਨੀ ਬੱਗੇ ਤੂੰ ਭੈਣ ਚੋ ਹੁਣ।
ਇਸ ਭਾਅ ਦੀਆਂ ਖੜੀਆਂ ਨੇ, ਇਸ ਭਾਅ ਦੀਆਂ ਖੜੀਆਂ ਨੇ ਹੁਣ
ਬੱਕਰੀਆਂ ਤਾਂ ਦੇਖ ਸਾਰੇ ਸਾਰੇ ਮੰਡੀ।
ਮੇਰੀ ਗੱਲ ਉਹ ਨਹੀਂ, ਮੇਰੀ ਗੱਲ
ਮੇਰੀ ਨਿਗਾਹ 'ਚ ਖੜੀਆਂ ਨਾ। ਮਿੱਠੂ ਆ ਜਾ ਇੱਧਰ।
ਬਾਬੇ ਚਾਚਾ ਭਾਈ ਹੁਣ ਜਵਾਬ ਦੇ ਗਿਆ
ਜਾ, ਮੇਰੀ ਸੁਣ, 14 ਨਹੀਂ ਕੁਛ ਨਹੀਂ ਨਾ ਇਹਦਾ ਕੁਛ, ਜਾਂ 14.5 ਨੂੰ ਹੋ ਗਿਆ।
ਉਹ ਨਹੀਂ, ਮੈਂ ਕਿਹਾ ਮੈਨੂੰ ਆਪ ਨੂੰ ਬਣੇ ਕੁਛ
ਚੱਲ ਰਹਿਣ ਦੇ ਭਾਈ ਫਿਰ, ਉਹ ਗਾਹਲਾ
ਉਹ ਦੇ ਦੇ ਯਾਰ,
ਨਹੀਂ ਬਣੇ, ਬਣੇ ਵੀ ਕੁਛ ਫੇਰ ਹੀ
ਬਦਲ
ਤੇਰੇ ਬੰਦੇ ਨਹੀਂ ਕਹਤਾ 14.5 ਨੂੰ, ਤੇਰੇ ਬੰਦੇ ਨਹੀਂ ਕਹਤਾ,
ਨਹੀਂ ਨਹੀਂ, ਆਏ ਤਾਂ ਹੁਣ ਯਾਰ ਤੈਨੂੰ ਕਿਹੜਾ ਰਾਜੂ ਪਤਾ
ਤੇਰੇ ਬੰਦੇ ਨਹੀਂ ਕਹਤਾ, ਲੈ 14.5 ਨੂੰ ਦੇ,
14 ਦੇ ਗਾਹਕ
ਦੇ ਦੇ ਓਏ, ਦੇ ਦੇ
ਨਹੀਂ ਕੁਛ ਬਣੇ, ਬਣੇ ਵੀ ਕੁਛ।
ਫੜਾ ਵੀ ਸਹੀ ਫੜਾ।
ਨਹੀਂ ਨਹੀਂ,
ਬਣ
ਉਹ ਹੋ ਗਈਆਂ ਹੁਣ ਯਾਰ, ਹੁਣ
14.5 ਨੂੰ।
ਮੇਰੀ ਤਾਂ ਗੱਲ ਸੁਣ ਲੈ,
ਤੂੰ ਤਾਂ ਕਹਿੰਦਾ ਯਾਰ
ਓਏ ਆ ਓਏ,
ਬੱਕਰੀਆਂ ਵੀ ਚੱਕ ਕੱਢਤੀ ਬੱਕਰੀ ਜਿਹੜੀ ਮਾੜੀ ਜਿਹੀ ਲੱਗਦੀ ਸੀ ਨਿੱਕੀ। ਮੇਰੀ ਗੱਲ ਸੁਣ ਲੈ ਬਾਈ,
ਦੇ ਦੇ।
ਮੰਨਣੇ ਦੀ ਹੁੰਦੀ ਆ ਗੱਲ।
ਨਹੀਂ ਗੱਲ ਤੁਹਾਡੀ ਮੰਨ ਜਾ, ਉਹ ਮੇਰੀ ਤਾਂ ਮੰਨਦੇ ਜਾ, ਉਹ ਬੱਕਰੀ ਬਾਹਰ ਕੱਢਤੀ, ਮੈਨੂੰ
ਨਾ ਮੰਨਣੀ ਆ ਕਿ ਨਹੀਂ ਮੰਨਣੀ ਯਾਰ?
ਭਾਈ ਦੇਖ, ਹਾਂ ਜਾਂ ਨਾ ਦੱਸ ਦੇ।
ਉਹ ਵੀ ਪਾਊ।
14 ਨੂੰ ਭਾਈ ਸਾਨੂੰ ਝਾਲ ਦੇ ਤੂੰ ਕਹਾ ਤਾਂ ਮਹਿੰਗੀਆਂ ਪੈਂਦੀਆਂ।
ਉਹ ਇਹਨੇ ਕਹਾ ਵੇਚਣੇ ਯਾਰ, ਇਹ
ਨਹੀਂ ਬਾਨੀਆਂ
ਮੈਂ ਕਹਿਤਾ
ਕਹਾ ਵੇਚਣੇ ਯਾਰ ਇਹ
ਨਹੀਂ ਬਾਈ 14.5 ਨੂੰ।
ਉਹ ਬੱਕਰੀ,
ਨਹੀਂ ਨਹੀਂ,
14.5 ਨੂੰ ਜਾ ਕਹਿ ਦੇ।
ਉਹ ਬੱਕਰੀ ਪਾਲਿਆ 15 ਨੂੰ
ਬਾਨੀਆਂ ਨਹੀਂ ਰਹਿਣ, ਫਿਰ
ਇਹ 14 ਨੂੰ ਕਹਿੰਦੇ ਨੇ
ਲੈਣਾ।
ਖਰਚਾ ਪੈ ਜਾਂਦਾ ਯਾਰ।
ਭਾਈ, 14 ਨੂੰ ਕਹਿੰਦੇ ਨੇ।
ਜਮਾ ਸਾਨੂੰ
14 ਨੂੰ ਪਾਉ ਦੇ ਪੈਸੇ ਲੈ ਲੈ ਵੀਰੇ।
ਚੱਲ ਬਾਈ ਯਾਰ, ਤੁਹਾਡੀ ਮਰਜ਼ੀ, ਆਪਾਂ ਤਾਂ ਕਿਹੜਾ ਕੋਈ
ਨਹੀਂ ਉਹਦਾ ਨਹੀਂ ਵੀਰੇ ਕਿਹਾ, 14 ਨੂੰ ਪਾਉ ਦੇ ਪੈਸੇ ਲੈ
ਹੁਣ 14 ਨੂੰ ਪਾਉਂਦਾ ਨਹੀਂ।
ਨਹੀਂ ਨਹੀਂ, ਉਹਦਾ ਨਹੀਂ।
ਲਾ।
ਚਲਾ ਚੱਲੀਏ,
ਇੱਕ ਬੱਕਰੀ ਜਮਾ ਫੰਡਰਾ ਬਈ ਦੇਣਾ
ਬੱਕਰੇ ਬੰਦੇ ਨੇ ਕੋਈ।
ਆ ਜਾ ਆ ਜਾ।
ਗੱਡੀ।
ਓਏ ਆ, ਮੈਂ ਕੱਢ ਕੇ ਦਿੰਦਾ ਬੱਕਰੀਆਂ ਤੈਨੂੰ ਚਾਰ ਪੰਜ ਉਰਾ।
ਓਏ ਉਰੇ ਆ ਯਾਰ, ਤੇਰੇ ਹਿਸਾਬ ਦੀਆਂ ਬੱਕਰੀਆਂ ਮੇਰੀ ਨਿਗਾਹ 'ਚ ਖੜੀਆਂ ਨੇ ਯਾਰ। ਆ ਕੱਢੀ ਓਏ, ਉਹ ਵੀ ਲੈ ਲਾਂਗੇ, ਆ ਵੀ ਲੈ ਲਾਂਗੇ। ਉੱਥੇ ਬੌਲੇ ਬੰਦੇ ਓਏ, ਉਹ ਵੀ।
ਓਏ ਭੈਣ ਦਾ
ਓਏ ਪਾ ਲੈ ਇੱਕ ਬੱਕਰੀ ਹੋਰ।
ਭੈਣ ਨਹੀਂ ਬੋਲੀ।
ਉਹ ਬੱਕਰੀ ਦਾ ਬਾਲਾ ਹੋਰ ਮੈਨੂੰ
ਪੈਸੇ ਬਣਾ ਯਾਰ।
ਪਾ 2 ਰੁਪਏ ਉਹਦੇ ਚ ਬਣਦਾ ਯਾਰ। ਪੰਜ ਕਰ ਲਓ ਫਿਰ।
ਫਿਰ ਪੰਜ ਕਰ ਲਓ ਭਾਈ।
ਪੰਜ ਕਰ ਲਓ, ਉਹਦੇ ਚ 2 ਰੁਪਏ ਬਣਦੇ ਯਾਰ।
ਕਿਹੜੀ ਬੱਕਰੀ ਹੈ?
ਬਰਾਬਰੀ ਹੁੰਦਾ ਨਹੀਂ ਸਾਡੇ ਓਏ ਬਰਾਬਰੀ ਹੁੰਦਾ ਸਾਡੇ ਯਾਰ।
ਤੇ ਭਾਈ ਇੰਨਾ ਅਸੀਂ ਜੇਬ ਵੀ ਦੇਖਣੀ ਉਹਨਾਂ ਨੇ।
ਯਾਰ ਬਰਾਬਰ ਹੀ ਹੁੰਦਾ ਤਾਂ ਬਸ ਇੱਕ ਐਂ ਵੀ ਤੁਹਾਡਾ ਮਾਨ ਆ ਜਾ
ਇੱਕ ਬੱਕਰੀ ਹੋਰ ਪਾ ਲਓ, ਪੰਜ ਕਰ ਲਓ।
ਹੋਰ ਕਿਹੜੀ ਬੱਕਰੀ ਕਹਿੰਦਾ?
ਆ ਪਾਲਾ ਜਾ ਪਾਲਾ ਇੱਕ ਇੱਕ ਪਾਲਾ ਯਾਰ, ਬਰਾਬਰ ਹੋ ਜੂ ਕੰਮ।
ਪੰਜ ਕਰ ਲਓ ਬਸ।
ਚਲ ਪਾ ਕਿਹੜੀ ਬੱਕਰੀ ਪਾਉਣਾ ਯਾਰ?
ਉਹ ਕਾਲੀ ਪਾਉਣੀ
ਆਹ ਕਾਲੀ।
ਪਾਓ ਪਾਓ, ਸੁਨੱਖੀ ਹੈ, ਪਾ ਲੈ, ਸੁਨੱਖੀ ਹੈ
ਆ, ਕਾਲੀ ਬੱਕਰੀ ਪਾ ਕੇ ਯਾਰ
ਆਹ ਕਾਲੀ
ਬੱਕਰੀ, ਪਾ ਲਈ।
ਪਾ ਲੈ।
ਨਹੀਂ ਦਿਖਾਈ ਬੱਕਰੀ ਉਹ।
ਬਸ ਪੈ ਗਈ, ਪੈ ਗਈ, ਕੋਈ ਨੀ।
ਉਹ ਠੀਕ ਆ ਗਈ, ਲਿੱਸੀ ਆ ਜ਼ਰੂਰ।
ਉਹ ਸੁਨੱਖੀ ਆ ਬੱਕਰੀ।
ਉਹਦੇ ਤਾਂ ਵੀਰੇ ਦੰਦ
ਕੱਦ ਕੁੱਦ ਬਹੁਤ ਆ।
ਓਏ
ਉਹ ਚੱਲੂ ਉਹਦਾ ਯਾਰ, ਬਸ ਇੱਕ ਐਂ ਵੀ ਯਾਰ।
ਮੇਰੇ ਨਹੀਂ ਚੱਲਦੇ।
ਉਹ ਚੱਲੂ, ਮੈਂ ਚਲਾਉਂ
ਓਏ
ਓਏ ਹੋਰ ਪਾ ਕੋਈ ਦੇਖ
ਯਾਰ।
ਬੱਕਰੀ ਗਿਆਨੀ ਸੁਨੱਖੀ ਹੈ।
ਕੇ,
ਉਹਦੇ ਨਾਲ ਦੀ ਡੱਬੀ ਚੱਲੀ ਨਹੀਂ, ਘਰੇ ਖੜੀ ਆ ਹਜੇ ਵੀ, ਇੰਨੇ ਚੱਕੇ ਹੋਏ ਆ।
ਉਹ ਮੈਂ ਚਲਾ ਦੂੰ ਬਾਪੂ, ਮੈਂ ਲੱਗਦਾ ਕਰ।
ਨਹੀਂ
ਪੈ ਗਈਆਂ, ਹੋ ਗਈਆਂ।
ਹੋਰ ਪਾ ਲਾ ਕੋਈ ਫਿਰ, ਕੋਈ ਹੋਰ ਪਾ ਲਾ ਚਾਚਾ ਜਰਾ।
ਪੰਜ ਹੋ ਗਈਆਂ।
ਚਾਰ ਪਾਈ ਛੇ ਪਾ ਇੱਕ ਹੋਰ ਪਾ ਲਾ।
ਚਾਰ ਆ ਨਹੀਂ ਚੱਲਣੀ ਯਾਰ ਸਾਡੇ।
ਹੋਰ
ਉਹ ਖੜ
ਇਹ ਵੀ
ਆਪਾਂ ਕਿਹੜੀ ਕਿਹੜੀ ਸੀ?
ਚੱਲੂ।
ਕੁਛ ਨਹੀਂ, ਮੈਂ ਯਾਰ ਲਿੱਸੀ ਜ਼ਰੂਰ ਆ।
ਇੱਕ ਆਹ ਪਾ ਲਾ ਫਿਰ, ਆਹ ਲਾਲ ਪਾ ਲਾ ਹੁਣ।
ਨਹੀਂ ਹੈਗੀ ਲਿੱਸੀ ਦਾ ਤਾਂ ਕੋਈ ਬੈਟਰੀ ਨਹੀਂ।
ਲੈ ਸਾਡਾ ਜਾਫੀ ਆ
ਓ ਯਾਰ ਤੁਹਾਨੂੰ ਕੀ ਹੁੰਦਾ, ਇੱਕ ਬੱਕਰੀ ਤੁਸੀਂ ਰੱਖ ਲਓ।
ਹੁੰਦੇ ਆਪਾਂ ਇੱਕ ਪਾ ਲੈਂਦੇ, ਕੋਈ ਚੱਕਰ ਨਹੀਂ ਸੀ।
ਨਾ, ਫੀਡ ਪਾਉਂਦਾ
ਰੱਖ ਲਓ ਯਾਰ।
ਉਹ ਯਾਰ ਗੱਲ ਨਹੀਂ ਉਹਦਾ, ਪਰ ਪੱਲੇ ਵਾਲਾ ਕੰਮ
ਡੇਲੀ ਸੱਟ ਪਾ ਤੈਨੂੰ।
ਦੇਖ ਲੈ ਫੜ ਦਾ ਕੰਮ ਤਾਂ।
ਹੁੰਦਾ ਮਾੜਾ ਮੋਟਾ ਚਾਚਾ ਹੋਵੇ।
ਆ ਡੱਬੇ ਚ ਕੱਢ ਤੇ ਬਾਰੇ ਆ।
ਇਹ ਤਾਂ ਬਈ ਉਹਦੀਆਂ
ਇਹਦਾ ਹੋਰ ਨਹੀਂ ਹੁੰਦੀ।
ਓਏ ਆਈ ਨੂੰ ਪੈਸੇ ਫੜਾ ਯਾਰ।
ਆ ਚਾਰ ਦਾ
ਪਹਿਲਾਂ ਨੰਬਰ ਦੇ, ਗੂਗਲ ਪੇ ਕਰਾਂ ਯਾਰ।
ਕਰਾ ਗੂਗਲ ਪੇ, ਪੈਸੇ ਪਵਾ।
ਕਿੰਨੇ ਦਾ ਹੋਇਆ ਪਹਿਲਾਂ ਸੌਦਾ ਕਲੀਅਰ ਕਰ।
ਇਹ ਚਾਰ ਬੱਕਰੀਆਂ ਹੋ ਗਈ 14 ਨੂੰ।
4 ਦੁਨਾ 28,
ਚਾਰ ਹੋਇਆ, ਚਾਰ ਆ ਬਈ।
ਤਿੰਨ ਦਾ ਹੋਇਆ।
ਨਾ ਚਾਰ ਦਾ
4 4।
ਸੌਦਾ ਚਾਰ ਦਾ ਹੋਇਆ ਬਾਈ,
ਹੋਇਆ।
ਇੱਕ ਕਹਾ ਇੱਕ ਲਾਲ।
ਆ ਬਾਹਾਂ ਕਿਤੇ ਆ ਪਾੜੀ
ਨਾ ਚਾਰ ਦਾ ਹੋਇਆ।
ਸੌਦਾ ਚਾਰ ਦਾ ਹੋਇਆ। ਕਿੱਧਰ ਹੈ?
ਆ ਮੈਨੂੰ ਐ ਹੋ ਗਿਆ ਵੀ ਆ ਲੱਗ
ਉਹ ਚਾਰ ਹੀ ਆ ਮਾਸੜਾ, ਕਾ ਖੜੀ ਆ
ਹਾਂ
ਉਹ ਚਾਰ ਦਾ ਹੋਇਆ ਬਈ।
ਤਿੰਨ ਹੋ ਗਏ।
ਯਾਰ ਲਾਲ ਜੀ ਇੱਥੇ।
ਉਹ ਲਾ ਲਈ ਆ।
ਚਾਰ ਦਾ ਹੋਇਆ। ਮੈਂ ਤਾਂ ਐਂ ਕਿਹਾ ਵੀ ਇੱਕ ਇੱਕ ਇਹਨਾਂ ਚੋਂ ਪਾ ਲਓ ਜਾਂ ਆਹ ਪਾ ਲਓ ਜਾਂ ਆਹ ਪਾ ਲਓ।
ਉਹ ਸੇ ਓਏ ਉਹ ਆ ਗਈ ਲਾਲ।
ਓਏ ਉਹ ਹੈ ਪੂਰੀ, ਉਹ ਆ ਗਈ, ਉਹ ਹੈ, ਫਿਰ ਰੌਲਾ ਪਊ।
ਉਹ ਪਾ ਲਓ ਯਾਰ ਇੱਕ ਫਿਰ, ਉਹ ਪਾ ਲਓ ਪੰਜ।
ਨਹੀਂ, ਬੱਕਰੀਆਂ ਦਾ ਚਾਰ ਆ।
ਇਹਦਾ ਥਣ ਚੜਿਆ ਹੈ, ਉਹ ਪਾਈ ਹੈ ਤੁਹਾਨੇ।
ਆ ਸੇ ਯਾਰ ਲਾਲ ਆ ਦੇ।
ਆ 1 2 3 ਚੌਥੀ।
ਚਾਰ ਦਾ ਹੋਇਆ, ਚਾਰ ਚਾਰ ਦੇ ਪੈਸੇ ਪਾ ਬਈ, ਲੈ
ਆ ਗਈ ਬਈ ਆਹ।
ਆ ਭਾਈ
ਤੇਰਾ।
ਮੇਰੀ ਤਾਂ ਗੱਲ
ਚਾਰ ਬੱਕਰੀਆਂ ਨੇ,
ਆ ਸੇ ਚਾਰ ਚੌਥੀ।
ਸੁਣ ਲੈ ਬਿੰਨੀ, ਪਹਿਲਾਂ
ਆ ਬੱਕਰੀ ਨਹੀਂ ਹੈਗੀ
ਆਹੀ ਨੇ।
ਸੌਦਾ ਕਲੀਅਰ ਕਰ ਲਓ, ਫਿਰ
ਆ ਨਹੀਂ
ਆ ਚਾਰ।
ਆਹ ਬੱਕਰੀ ਪਾ ਲਓ ਜਾਂ ਆਹ ਪਾ ਲਓ ਬਸ।
ਆ ਚਾਰ ਨੇ ਆ ਪਰੇ ਕਰ ਦੇ।
ਵੱਡੇ ਭਾਈ ਆਇਆ ਯਾਰ।
ਉਹਦਾ ਥਣ ਚੱਕਿਆ ਹੋਇਆ ਉਸਤਾਦ, ਇਹ ਦੰਦ ਚੱਕੇ ਖੜੀ ਆ।
ਹਾਂ,
ਚੱਲ 13.5 ਨੂੰ ਪਾ ਦੇ ਯਾਰ, ਉਹ ਵੀ ਪਾ ਦੇ, ਆ ਵੀ ਵਿੱਚ ਹੀ ਪਾ ਦੇ।
ਕਿਹੜੀ
ਚੱਲ ਪਜਾਂ ਦੇ।
ਚੱਲ ਜਾਣ ਦੇ।
ਤੁਹਾਡਾ ਉੱਤੇ ਖੜਦਾ
ਜਾਣ ਦੇ, ਜਾਣ ਦੇ।
ਬਸ ਓਏ,
13.5 ਨੂੰ ਹੋ ਗਈਆਂ ਪੰਜੇ।
ਹੋ ਗਿਆ, ਹੋ ਗਿਆ, ਹੋ ਗਿਆ।
ਮੇਰੀ ਤਾਂ ਗੱਲ ਸੁਣ ਲੈ,
ਉਹ ਘਾਟਾ ਯਾਰ।
ਪੰਜੇ ਪਾ ਦੇ ਯਾਰ।
ਕਿਉਂ ਯਾਰ ਧੱਕਾ ਕਰ ਦੋਨੇ? ਚਲ ਆਪਾਂ ਯਾਰ ਤੁਹਾਡੀ ਮੋੜੀ ਨਹੀਂ,
ਇਹ ਕੱਲੀ ਕਿ ਸਾਰੀਆਂ?
ਪੰਜੇ ਪੰਜੇ 13.5।
ਉਹ ਜਾ, ਉਹ ਤਾਂ ਬੰਦੇ ਹੱਥ
ਆਪਾਂ ਤੁਹਾਡੀ ਮੋੜੀ ਨਹੀਂ ਯਾਰ। ਚਲੋ ਤਾਂ ਉਹਨਾਂ ਦੀ ਮਰਜ਼ੀ ਆ ਬਾਈ ਯਾਰ।
57 500 ਪਾ ਬਣ ਗਿਆ, ਗੂਗਲ ਪੇ ਦੇ ਕਰ।
ਗੂਗਲ ਪੇ ਦੇ ਨੂੰ।
13.5 ਨੂੰ।
ਪਾਉ ਹੁਣ ਬਈ ਇਹ ਚੱਲ ਜੇ ਤੁਹਾਡੇ ਚੱਲਦਾ ਤਾਂ ਯਾਰ, ਹੁਣ ਤੁਸੀਂ ਉਹੀ ਗੱਲ ਯਾਰ।
ਉਹ ਯਾਰ 12 ਪੈਸੇ ਯਾਰ ਜੇ ਪਾਉਣੇ ਨੀ ਯਾਰ, ਮੈਂ ਕਿਹੜੇ ਕਿਹੜੇ
ਉਹ ਲੈ ਬਈ ਦੰਦ ਵੀ ਅੱਧੇ ਆ ਯਾਰ ਅੱਜ ਉਹਦੇ।
ਉਹ ਰਹਿਣ ਦੇ
ਚੀਜ਼ ਕੋਈ ਜਾਣਾ ਯਾਰ।
ਫਿਰ
ਉਹ ਕਿਹੜ ਕਿਹੜ ਤੂੰ
ਓ
ਆਪਾਂ ਪਾ ਦੇ
ਆਪ ਸੁਣ ਲੈ।
ਯਾਰ ਪੰਜੇ ਹੀ ਪਾ ਦੇ, 14 ਨੂੰ ਪਾ ਦੇ ਯਾਰ, ਕੀ 500 ਰੱਖ ਲੂ।
ਉਹ ਪੈ ਉਹਦੇ ਦੰਦ ਵੀ ਯਾਰ ਆਪਣੇ ਚੱਲਦੇ ਨਹੀਂ ਬਾਈ, ਆਪਣੀ ਸਾਡੇ ਚੱਲਦੇ ਨਹੀਂ ਯਾਰ।
ਉਹ ਬਣਦਾ ਕੁਝ ਨਹੀਂ, ਬਰੋਬਰ ਹੀ ਹੋਇਆ ਕੰਮ।
ਚਲਾਇਆ ਕਰੋ ਇੱਕ ਇੱਕ ਮਿੰਟ, ਕੱਲੀ ਦਾ ਜੇ 500 ਘੱਟ ਦੇ ਦੋ
ਲੈਣੀਆਂ ਬਹੁਤ।
ਉਹ ਵੀਰੇ ਸਾਡੇ ਚੱਲਦੀ ਹੋਣੀ ਯਾਰ ਕੱਲੀ
ਬਸ। ਚਲੋ ਤਾਂ ਬਾਈ ਯਾਰ ਫਿਰ
ਅਰੇ ਇੱਕ ਮਿੰਟ, ਮੈਂ ਨਿਬੇੜਨਾ, ਮੈਂ ਨਿਬੇੜਨਾ।
ਯਾਰ ਫਾਰਮ ਵਾਲੇ ਤੇ ਚੱਲਦੇ ਨੇ ਬੱਕਰੀਆਂ।
14 ਨੂੰ ਪੰਜੇ ਪਾਉਣੇ ਹੋ।
ਓਏ ਦੂਜੀਆਂ ਨਾ 5-500 ਮੰਗਦਾ ਸਾਰੀਆਂ
ਖੜ ਜਾ।
ਚਾਰ ਪਾਉਣੇ ਆ।
ਦਾ। ਚਾਰ ਹੀ ਪਾਉਣੇ ਯਾਰ, ਚਾਰ ਦਾ
ਉਹ ਖੜ ਜਾ, ਮੈਂ ਨਿਬੇੜ ਦੇਣਾ ਆਦਾ ਹੋ ਚਾਰ ਦਾ ਹੋ ਗਿਆ 14 ਨੂੰ ਆ ਗਈ 13,000 ਨੂੰ।
ਆ ਜਾ, ਚਾਰ ਤਾਂ ਹੋ ਗਈ 14,000। ਥੋੜੀ ਖਵਾਉਣੀ ਅਗਲੇ ਨੂੰ।
ਉਹ ਨਹੀਂ, ਪਰ ਉਹੀ ਤਾਂ ਗੱਲ ਆ।
ਉਹ ਨਹੀਂ, ਉਹ ਕਹਿੰਦਾ ਚਾਰ ਪੰਜ ਆਹ ਪਾਲਾ ਫਰਕ।
ਸਾਢੇ ਕਹੀ ਜਾਂਦਾ। ਉਹ ਤੂੰ ਰਹਿਣ ਦੇ ਯਾਰ, ਜਦੋਂ ਚਾਰ ਦਾ ਕਰੀ ਜਾਂਦਾ ਸੀ, ਪਰੇ ਕੱਢ ਦੇ
ਇਹ ਪਤਾ ਕੱਢ ਉਹ ਲਾ ਲਿਆ।
ਆ ਚਿੱਟੀ ਵਾਲਾ ਕਾਖੜੀ ਆ ਬਾਬਾ।
ਕੱਟੀ ਕਿਸੇ ਹੋਰ ਹੈ। ਆ ਆ ਕੱਢ।
ਚੱਲ ਯਾਰ, ਆਹ ਚਾਰ ਦੇ ਪੈਸੇ ਪਾ ਪਰ
ਨਹੀਂ, ਚਾਰ ਦਾ ਫਿਰ ਲੋੜ ਰਹਿਣਾ, ਕੀ ਫਾਇਦਾ ਯਾਰ, ਉੱਤੇ ਹੀ ਗੱਲ ਆ ਯਾਰ।
ਚੱਲ ਫਿਰ ਰਹਿਣ ਦੇ ਯਾਰ, ਫਿਰ ਛੱਡ।
ਚਲ ਆ ਜਾ ਮਿੱਠੂ।
ਚੱਲ।
ਉਹ ਬਾਈ ਤੇਰਾ ਹੁਣ ਤੂੰ ਆਪਦੀ ਸਾਡੇ ਹਿਸਾਬ ਨਾਲ 13.5 ਦੀਆਂ ਪਾਲਾ, ਜੇ ਉਹ
ਉਹ ਖਾਲਾ ਕੌਣ ਵੱਡੀ ਜਾਂਦਾ ਹੁਣ ਉਹ ਬੋਲਾ ਬਣਾ ਕੰਮ।
ਨਹੀਂ ਤਾਂ ਦੋਨੇ ਪਾਸੇ ਉਹ।
ਬੱਕਰੀ ਪਾਉਣੀ ਆ, ਅਸੀਂ ਤਾਂ ਤੇਰੇ ਨਾਲ ਦੋਨੇ ਪਾਸੇ ਹੀ ਆ।
ਓਏ ਆ ਜਾ ਫਿਰ ਮਿੱਠੂ।
ਗੱਲ ਨਹੀਂ ਸਮਝਦਾ ਇਹਦਾ ਤੂੰ ਬਾਬਲਾ ਕਰਦਾ
ਵੀਰੇ ਇੰਨਾ ਨਾੜ ਇਹਨੇ ਵੀ ਗੱਲ।
ਓਏ ਮਿੱਠੂ,
500 ਘੱਟ ਦੇ।
ਉਹ ਬਈ ਫੇਰ ਉਹੀ ਗੱਲ।
ਪਾ ਲਾ ਯਾਰ ਬੱਕਰੀਆਂ ਖੜੀਆਂ ਹੋਣਗੀਆਂ।
ਆ ਜਾ ਫਿਰ, ਇੱਧਰ ਦੇਖਦੇ ਆ, ਮੈਨੂੰ ਵੀ ਟਾਈਮ ਨਹੀਂ ਇੰਨਾ।
ਇਕੱਠ ਤਾਂ ਫਿਰ ਜਾਂਦੇ ਫਿਰ ਇਹਦੇ ਨਾਲ ਕੀ ਹੋ ਜੂ ਫਿਰ ਜੇ 500
ਆ ਜਾ, ਆ ਜਾ।
ਲਿਆਨੇ ਵੀ ਪੰਜ ਨਾ ਗਏ ਵੀ
ਓਏ ਆ ਜਾ ਹੁਣ।
ਓਏ ਉਹ ਐਂ ਕਰ, ਉਹ 13.5 ਨੂੰ ਪਾ ਲੈ ਕੱਲੀ।
ਕੋਈ ਕੱਲੀ ਨਹੀਂ, ਸਾਰੇ ਹੀ ਪੈਸੇ ਪਵਾ ਲਾ ਗੱਲ ਮੁੱਕ।
ਕੱਲੀ ਨਹੀਂ। ਹੋਰ
ਇਹ ਕਹਿੰਦਾ 13.5 ਨੂੰ ਵਿੱਚ ਵਿੱਚ ਹੀ ਹੋਣਗੇ, ਸਾਰੇ ਹੀ ਹੋਣਗੇ।
ਤਾਂ ਫਿਰ ਤਾਂ ਉਹ
ਓਏ ਆ।
ਉਹ ਤਾਂ ਯਾਰ ਪਤਾ ਕੀ ਗੱਲ ਆ, ਜਿਹਦੇ
ਉਹ ਤੇਰੀ 12 ਦੀ ਰਹਿ ਗਈ ਆ।
ਉਹ ਪਾ ਲਿਆ ਯਾਰ, ਪਾ ਲਿਆ ਪੈਸੇ
ਕਿੰਨੇ ਨੂੰ?
ਆ ਪਾ 13.5 ਨੂੰ।
13.5।
ਉਹਦਾ
ਕਿਉਂ?
13,500 ਨੂੰ ਕਿੰਨੇ ਪੈਸੇ ਬਣ ਗਏ?
ਪਾ ਮਾਂ ਕਾਪੀ।
ਸਾਰੀਆਂ ਦੇ ਸਾਰੇ ਜੋੜ ਲਾ।
ਓਏ ਕਿਵੇਂ ਹੋ ਗਈਆਂ
ਏ 13.5
ਓਏ ਫਿਰ ਆ ਵੀ ਬੜਾ
ਪੰਜੇ?
ਨਹੀਂ ਬਸ
ਉਹ ਚੱਲ
ਪੰਜੀ ਹੋ ਗਈਆਂ, 13.5 ਪੰਜੇ ਹੋ ਗਈਆਂ।
ਆ ਰਹਿਣ ਦੇ, ਪੰਜ ਹੋ ਗਏ।
ਠੀਕ ਆ ਭਾਈ, ਕਿੰਨੇ ਪੈਸੇ ਬਣ ਗਏ ਵੀਰੇ?
ਬਸ ਠੀਕ ਹੈ,
ਦੇਖੀ ਹਿਸਾਬ ਲਾ ਕੇ।
ਜੋੜ ਕਰ ਬਈ ਜੋੜ।
ਲੈ ਪੰਜ ਦਾ ਕਰੀ ਹੁਣ।
ਉਹ ਯਾਰ ਮੈਂ ਤਾਂ ਦਾੜੀ ਸੁੱਟ ਲਾ ਕੇ ਗਿਆ
ਦਾੜੀ ਨਹੀਂ, ਤੁਸੀਂ ਧੱਕਾ ਕਰ ਜਾਂਦੇ ਹੋ।
ਪੱਕਾ ਹੀ ਕਰਦੇ ਹੈ।
ਨਹੀਂ ਮੈਂ ਤਾਂ ਪਰਾਂ ਕਹਿੰਦੀ ਨਹੀਂ ਪੁੱਗਦੀਆਂ, ਕਿਉਂ ਗਰੀਬ ਨੂੰ ਮਰਵਾਉਣਾ?
ਓਏ ਪਤਾ ਕੀ ਯਾਰ,
67,500 ਰੁਪਏ ਹੋ ਗਿਆ ਵੀਰੇ।
ਨਹੀਂ ਜੁੜ
ਹੁਣ ਤਾਂ ਸਾਰੇ ਗੂਗਲ ਪੇ ਕਰ ਦਈਏ, ਕੈਸ਼ ਕਿੰਨਾ ਦੇਣਾ ਹੈਗਾ?
13.5 5 13 5 65,
50 ਗੂਗਲ ਪੇ ਕਰ ਦੇ ਬੜਦਾ, 50,000 ਗੂਗਲ ਪੇ ਕਰ ਬਾਈ,
ਆ ਜੋੜ ਲਓ ਬਈ ਯਾਰ।
13 5 65,
ਬਾਕੀ ਦਿਨਾਂ ਨੂੰ
ਉਹਨੂੰ ਪਤਾ ਹੋਊਗਾ ਵੀ ਕਬੂਤਰ ਵਾਲੇ ਨੂੰ ਕਿੰਨੇ ਪੈਸੇ ਬਣਦੇ ਨੇ ਬਾਈ?
65 ਤੇ 2500, ਸਾਢੇ ਸਤਾਹਠ ਹੋ ਗਿਆ।
ਹਾਂ ਬਈ।
ਪੰਜ ਨੇ
ਸਾਢੇ ਸਤਾਹਠ।
50,000 ਰੁਪਏ ਗੂਗਲ ਪੇ ਕਰਕੇ ਬਾਕੀ ਕਿੰਨੇ ਰਹਿ ਗਏ ਕੈਸ਼?
ਉਹ ਆਪਣੇ ਚ ਪੜਿਆ ਨਹੀਂ ਕੋਈ।
ਦੇਖੀ ਵੀਰੇ, ਆਹ ਤੇ ਬੱਕਾ ਪੈ ਜਾ ਉਹਦਾ।
50 ਦਾ ਬਾਈ ਜੀ,
ਪੜਿਆ ਹੈ।
ਕਾਲ ਦਸ ਕੀ ਕਰੀ ਪੜਿਆ ਕਿੱਥੇ ਆ?
50 ਚ ਪਾ।
ਉਹ ਚਾਰ ਬੱਕਰੀਆਂ ਦਾ ਤਾਂ ਦੋ ਤੇ 50 ਹੋ ਗਿਆ।
ਪੂਰੀਆਂ ਪੜਿਆ ਚੱਲ ਪਾ ਦੋ, ਕਿੰਨੇ ਪਾਉਣੇ?
ਉਹ ਦੋ ਦੋ ਚਾਰ ਚਾਰ ਪੜੇ ਹੋਏ ਸਾਰੇ ਯਾਰ।
50 ਪਾ ਦੂੰ।
50 ਪਾ ਦੇਣੇ ਪਹਿਲਾਂ, ਨੰਬਰ ਬੋਲ ਉਹਦਾ।
ਨਾ ਦੂਰੇ ਕਰ, ਸਕੈਨਰ ਜੇ ਕਰ ਲਾ।
ਖੜ ਜਾ ਇੱਕ ਮਿੰਟ, 50 ਦੇਖਦਾ ਕਿੰਨੇ
ਸਕੈਨਰ ਦੇ ਦੇ।
ਆ ਗਿਣੀ
ਆ, ਕਿੰਨੇ ਨੇ, ਤੂੰ ਬਾਅਦ ਚ ਸਾਰੇ ਉਹਦੀ ਪਾ ਦੇ।
ਜਾ ਕੇ ਨਹੀਂ 50 ਪਾ ਉਹ ਕਰਦੇ।
ਛੱਡਦਾ
ਓਏ ਆ ਤਾਂ 70 ਨੋਟ ਹੀ ਸੀਗੇ।
ਤੂੰ ਯਾਰ ਸਾਰਾ ਉਹੀ ਪਾ ਦੇ ਨੂੰ।
ਆ 100 100 ਦੇ ਗਿਣ ਲਾ ਉੱਪਰ, 100 100 ਦੇ ਗਿਣ ਲਾ ਕਿੰਨੇ ਆ?
60,000 ਕਿੰਨੇ ਬਣਦੇ ਨੇ?
ਗਿਣਨੇ ਹੁਣ।
ਆ 100 100 ਦੇ ਗਿਣ ਲਾ,
ਗਿਣ ਲਾ ਯਾਰ ਹੌਲੀ, ਕੋਈ ਨਾ ਖੜ ਜਾ ਯਾਰ।
100 100 ਦੇ ਗਿਣ ਲਾ ਕਿੰਨੇ ਇੰਨੇ।
ਯਾਰ।